ਸਜਗੰਢੀ ਦਰਬਾਰ ਸਾਹਿਬ ਜਿੱਥੇ ਕਿ ਲੱਖਾਂ ਦੀ ਗਿਣਤੀ ਚ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ ਉੱਤੇ ਹੀ ਦੇਰ ਸ਼ਾਮ ਜਦੋਂ ਸ਼ਰਧਾਲੂ ਇੱਥੇ ਪਹੁੰਚਦੇ ਨੇ ਤਾਂ ਕਾਫੀ ਲਾਈਟਾਂ ਦੀ ਦਿੱਕਤ ਜਿਹੜੀ ਸੀਗੀ ਉਹ ਦੇਖਣ ਨੂੰ ਮਿਲੀ ਕਿਉਂਕਿ ਜਦੋਂ ਅਮਨ ਅਰੋੜਾ ਪੰਜਾਬ ਦੇ ਪ੍ਰਧਾਨ ਬਣੇ ਸਨ ਉਸ ਤੋਂ ਬਾਅਦ ਉਹ ਜਿੱਦਾਂ ਹੀ ਦਰਬਾਰ ਸਾਹਿਬ ਪਹੁੰਚੇ ਤਾਂ ਕਾਫੀ ਹਨੇਰਾ ਜਿਹੜਾ ਸੀਗਾ ਉਹ ਵੇਖਣ ਨੂੰ ਮਿਲਿਆ ਉਸ ਤੋਂ ਬਾਅਦ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਜਿਹੜਾ ਹੈ ਉਹ ਇੱਥੇ ਜਾਇਜ਼ਾ ਜਿਹੜਾ ਹੈ ਉਹ ਲਿੱਤਾ ਗਿਆ ਤੇ ਨਾਲ ਹੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਗੁਰੂਗਾਮ ਦਾਦੀ ਦੇ ਚਰਨਾਂ ਦੇ ਵਿੱਚ ਖੜੇ ਆ ਦਵਤ ਸਾਹਿਬ ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਰੋੜਾ ਜੀ ਇੱਥੇ ਆਏ ਛਾਪੇ ਉਹ ਸਮੇ ਇਹ ਲਾਈਟਾਂ ਬੰਦ ਆ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ ਸਾਰੀਆਂ ਲਾਈਟਾਂ ਬੰਦ ਸੀਗੀਆਂ ਤੇ ਮੈਂ ਉਸੇ ਟਾਈਮ ਦੇ ਉੱਤੇ ਸਾਡੇ ਕੁਵਿੰਦਰ ਸਾਹਿਬ ਔਲਖ ਸਾਹਿਬ ਖੜੇ ਆ ਪੀਡਬਲਯੂਡੀ ਵਾਲੇ ਐਕਸ਼ਨ ਖੜੇ ਆ ਔਰ ਡੀਸੀ ਅਮਰਤ ਸਾਹਿਬ ਸਾਰੇ ਨੂੰ ਲਾਈਨ ਤੇ ਪਾ ਕੇ ਡਿਸਾਈਡ ਕੀਤਾ ਕਿ ਕੱਲ ਤੱਕ ਲਾਈਟਾਂ ਜਗੜੀਆਂ ਚਾਹੀਦੀ ਸਾਰੇ ਬਹੁਤ ਮਾੜੀ ਗੱਲ ਹੈ ਕਿ ਜਿੱਥੇ ਲੱਖਾਂ ਲੋਕ ਆਉਂਦੇ ਉੱਥੇ ਲਾਈਟਾਂ ਨਾ ਜਗਣ ਤੇ ਮੈਂ ਇਹਨਾਂ ਨੂੰ ਸਸ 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 200 ਮੈਂ ਇਹਨਾਂ ਨੂੰ ਕਹਿਆ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ ਨਾ ਆ ਗੁੰਮਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ ਤੇ ਮੈਂ ਇਹਨਾਂ ਨੂੰ ਕਹਿ ਦਿੰਦਾ ਜਗਾਓ ਜਿੱਦਾਂ ਮਸਜਿਦ ਜਗਾਓ ਹਲੇ ਲਾਈਟਾਂ ਸੜਗੀਆਂ ਜਰਮਨ ਦੀਆਂ ਸੀਗੀਆਂ ਪਰ ਇਹਨਾਂ ਨੇ ਪ੍ਰਬੰਧ ਕੀਤਾ ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ ਬਾਕੀ ਅੱਜ ਜਗਾਤੀਆਂ ਮੈਸ ਕਰਕੇ ਵੇਖਣ ਆਏ ਸੀਗਾ ਤੇ ਇਹ ਜਿਹੜਾ ਪਹਿਲਾ ਕੰਮ ਸੀ ਉਹ ਅਸੀਂ ਕਰਤਾ ਅਸੀਂ ਉਦੋਂ ਅਨਾਉਂਸ ਕੀਤਾ ਸੀਗਾ ਕਿ 24 ਘੰਟੇ ਠੀਕ ਕਰਾਂਗੇ ਸਾਡੇ ਅਫਸਰ ਨੇ ਕਵਿੰਦਰ ਸਾਹਿਬ ਹੁਣ ਵੀ ਤਾਈਓ ਮੌਕੇ ਤੇ ਆਏ ਆ ਪੀ ਡਬਲਯੂ ਡੀ ਵਾਲੇ ਸਾਡੇ ਦਿਕਾ ਦੇ ਆ ਉਹ ਅਸੀਂ 24 ਘੰਟੇ ਦੇ ਵਿੱਚ ਸਾਦਾ ਕਰਤਾ ਬਟ ਹੁਣ ਇਹੀ ਵੇਖਣ ਆਏ ਸੀਗੇ ਕਿ ਲਾਈਟਾਂ ਜਗਨ ਤੋਂ ਬਾਅਦ ਵੀ ਕਿੰਨਾ ਕਿਥੇ ਨੇਰਾ ਜੀ ਲਾਈਟਾਂ ਜਗਨ ਤੋਂ ਬਾਅਦ ਵੀ ਜਿਹੜਾ ਨੇਰਾ ਦੇਖੋ ਲਾਈਟਾਂ ਜਗ ਪਿਆ ਪਤਾ ਜੇ ਵੀ ਕੁਝ ਥਾਵਾਂ ਤੇ ਨੇਰਾ ਇਹ ਵੀ ਮੈਂ ਕਵਿੰਦਰ ਸਾਹਿਬ ਨੂੰ ਕਹਿ ਦਿਆ ਉਦੋਂ ਇਹਨਾਂ ਦੇ ਪੀਡਬਲੂਡੀ ਦੇ ਐਕਸੈਸ ਸਾਹਿਬ ਦੀ ਡਿਊਟੀ ਲਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਆਪਾਂ ਬਿਠੇਓ ਉੱਥੋਂ ਤੱਕ ਮਤਲਬ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ ਜੀ ਗੁਰੂ ਮਹਾਰਾਜ ਦੇ ਹਰ ਪਾਸੇ ਮਤਲਬ ਜਿਹੜਾ ਚੰਨ ਨਹੀਂ ਚੰਨ ਹੋਣਾ ਚਾਹੀਦਾ ਉਹ ਵੀ ਆਪਾਂ ਦੋ ਤਿੰਨ ਦਿਨ ਚ ਜਿਹੜਾ ਬਾਕੀ ਹੈ ਨੇਰੇ ਵਾਲਾ ਜਿਹੜੀ ਸਾਡੀ ਪਹਿਲੀ ਬਤਾਉਦੋਂ ਮੈਂ ਡਿਊਟੀ ਲਈ ਸੀ ਅਫਸਰਾਂ ਦੀ ਉਹ ਹੋ ਗਈ ਪੂਰੀ ਜਿਹੜੀ ਉਦੋਂ ਅਸੀਂ ਸ਼ਾਮੀ ਡਿਊਟੀ ਪੱਸੋ ਰਾਤ ਲਈ ਰਾਤ ਡਿਊਟੀ ਲਈ ਇਹਨਾਂ ਦੀ 10 ਵਜੇ ਤੇ ਸਰ ਕੱਲ 10 ਵਜੇ ਤੱਕ ਇਹਨਾਂ ਨੇ ਉੱਪਰ ਲੀਆਂ ਚਲਾਤੀਆਂ ਦਾ ਅੱਜ ਆ ਦੂਜੀਆਂ ਚਲਾ ਕੇ ਮੈਨੂੰ ਸੱਦਿਆ ਇਹਨਾਂ ਦੇ ਵੀ ਦੇਖ ਲਓ ਜੀ ਅਸੀਂ ਚਲਾਤੀਆਂ ਬਾਕੀ ਵੀ ਜਿਹੜਾ ਨੇ ਦੇਦਾ ਇਹ ਨੇਰੇ ਦਾ ਸਾਰਾ ਆਪਾਂ ਪ੍ਰਬੰਧ ਕਰਾਂਗੇ ਅਸੀਂ ਬਿਲਹ ਚਾਹੁੰਦੇ ਆ ਸਾਦੇ ਇਹ ਇਹ ਤਾਂ ਇਹ ਉਹ ਸਥਾਨ ਹੈਂ ਦੋਸਤਾਂ ਦੇ ਵਿੱਚ ਜਿੱਥੇ ਰੋਜ਼ ਸਵਾ ਲੱਖ ਤੋਂ ਵੱਧ ਸ਼ਰਧਾਲੂ ਆਉਂਦੇ ਆ ਤੇ ਜੇ ਇੱਥੇ ਲਾਈਟਾਂ ਦਾ ਜਗਨ ਤੇ ਤੇ ਬਹੁਤ ਮਾੜੀ ਗੱਲ ਆ ਸੋ ਇਹਦਾ ਪ੍ਰਬੰਧ ਕੀਤਾ ਸੀ ਉਹ ਮੈਂ ਦੇਖਣ ਆਇਆ ਸੀ ਔਰ ਮੈਂ ਆਪਣੇ ਅਫਸਰਾਂ ਦਾ ਧੰਵਾਦ ਕਰਦਾ ਕਿ ਇਹਨਾਂ ਨੇ ਦਿੱਤੇ ਟਾਈਮ ਦੇ ਵਿੱਚ ਨਗਰ ਨਿਗਮ ਦੇ ਕਮਿੰਦਾਰ ਔਲਖ ਸਾਹਿਬ ਖੜੇ ਆ ਇਨਾਂ ਦੇ ਹੋਰ ਵੀ ਡਿਊਟੀਆਂ ਲਾਈਆਂ ਸ਼ਹਿਰ ਦੇ ਵਿੱਚੋਂ ਕੂੜਾ ਚੁੱਕਣ ਦੀ ਡਿਊਟੀ ਵੀ ਲਾਈ ਹੈ ਵੀ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਲੀਨ ਕਰੋ। ਇਹਨਾਂ ਨੂੰ ਕਿਹਾ ਗਿਆ ਇਸ ਏਰੀਏ ਦੇ ਵਿੱਚ ਤੇ ਕਿਤੇ ਦਿਖਣਾ ਨਹੀਂ ਚਾਹੀਦਾ ਕੂੜਾ। ਬਾਕੀ ਸ਼ਹਿਰ ਚ ਵੀ ਕਿਤੇ ਦੇਣਾ ਚਾਹੀਦਾ ਉਹਦੇ ਡਿਊਟੀ ਕਰਦੇ ਆਪ 24 ਘੰਟੇ ਕਰਦੇ। ਸਮਝਦੇ ਕਿ ਦੀ ਗੱਲ। ਇਸ ਕਰਕੇ ਸਾਡੀ ਪ੍ਰਾਇੋਰਟੀ ਦੇ ਜਿਹੜੇ ਕੰਮ ਆ ਅਸੀਂ ਬਲਦ ਸ਼ਹਿਰ ਦੇ ਵਿੱਚੋਂ ਕੂੜਾ ਉਹ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ ਇਹ ਅਸੀਂ ਬਲ ਕਰ ਰਹੇ ਆ। ਕੂੜੇ ਜੋ ਦਾ ਸ਼ੋਰਾਂ ਤੇ ਲੱਗਿਆ ਤੇ ਇਹ ਕੰਪਲੀਟ ਹੋ ਜਾਊਗਾ ਸ਼ਹਿਰਗਿਆਂ ਨੂੰ ਇਸ ਗੱਲ ਦੀ ਅਸੀਂ ਸਗਾਤ ਦਾਂਗੇ ਉਹ ਅੱਜ ਮੈਂ ਬੱਲੇ ਗੁਰੂ ਮਹਾਰਾਜ ਦੇ ਚਰਨਾਂ 'ਚ ਖਲੋ ਕੇ ਫਿਰ ਇਹਨਾਂ ਨੂੰ ਬੇਨਤੀ ਕਰਦਾਂਗਾ ਕਿ ਇੱਥੇ ਚੰਨ ਨੀ ਚਾਨਣ ਕਰ ਦਿਓ ਭਾਵੇਂ ਦੁਬਾਰਾ ਇਹਦਾ ਇਹਦਾ ਲਾਈਟਿੰਗ ਦਾ ਦੁਬਾਰਾ ਕਰਨਾ ਪਵੇ ਸਮਝਦੇ ਕਿ ਤੁਸੀਂ ਗੱਲ ਕੀਤੀ ਹੈ ਕੂੜੇ ਦੀ ਲਿਫਟਿੰਗ ਦੀ ਕਿ ਦੇਤੇ ਨਿਰਦੇਸ਼ ਦੇ ਦਿੱਤੇ ਨੇ ਪਰ ਲੋਕੀ ਹਜੇ ਤਰਾਹੀ ਤਰਾਹੀ ਕਰ ਰਹੇ ਨੇ ਨਹੀਂ ਨਹੀਂ ਕੋਈ ਨਹੀਂ ਦੇਖੋ ਸ਼ਾਇਦ ਬਹੁਤ ਵੱਡਾ ਤੁਸੀਂ ਪਹਿਲਾਂ ਸਮਝੋ ਸ਼ਾਇਦ ਬਹੁਤ ਵੱਡਾ ਸ਼ਹਿਰ ਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ ਹਰ ਪਾਸੇ ਚੁੱਕ ਦੇ ਕਿਤੇ ਨਾ ਕਿਤੇ ਸਹਾਈ ਜਾਂਦਾ ਪਤਾ ਤੂੰ ਇਹਨਾਂ ਦੇਖੋ ਅੱਗੇ ਨਾਲੋਂ ਅੱਜ ਤੋਂ ਮਲੇ ਇੱਕ ਮਹੀਨਾ ਪਹਿਲਾਂ ਕੀ ਹਾਲ ਸੀ ਤੇ ਜਦੋਂ ਦੇ ਕਬੀਰ ਸਿੰਘ ਸਾਹਿਬ ਆਏ ਇਹਨਾਂ ਨੇ ਕਿੰਨਾ ਉਦੋਂ ਦੀ ਕਾਰਵਾਈ ਕੀਤੀ ਆ ਸੋ ਕੰਪਲੀਟ ਹੋ ਜੂਗਾ ਜਿਹੜਾ ਕੋਈ 2-4 ਦਿਨ ਚ ਲੈਂਦਾ ਵੀ ਉਹ ਵੀ ਇਹ ਕੰਪਲੀਟ ਕਰ ਲੇਕਿਨ ਧਰਮਾਲ ਸਾਹਿਬ ਜਿੱਦਾਂ ਹੀ ਅਮਨ ਅਰੋੜਾ ਪਹੁੰਚੇ ਉਸ ਤੋਂ ਬਾਅਦ ਹੀ ਨੋਟਿਸ ਚ ਆਇਆ ਕਿ ਲੱਗਦਾ ਨਹੀਂ ਸੀ ਪਹਿਲੋਂ ਹੀ ਨੋਟਿਸ ਲੈਣਾ ਚਾਹੀਦਾ ਆਮ ਪਬਲਿਕ ਨਹੀਂ ਦੇਖੋ ਮੇਰੇ ਨੋਟਿਸ ਚ ਉਦੋਂ ਆ ਦੇਖੋ ਜਿਹੜੀ ਗੱਲ ਮੈਂ ਤਾਂ ਆ ਕੇ ਜਦੋਂ ਇੱਥੇ ਖਲੋ ਕੇ ਦੇਖਿਆ ਵੀ ਲਾਈਟਾਂ ਬੰਦ ਆ ਯਾਰ ਤੇ ਫਿਰ ਮੈਨੂੰ ਪਤਾ ਲੱਗਾ ਫਿਰ ਮੈਨੂੰ ਦੁਕਾਨਦਾਰਾਂ ਨੇ ਦ ਫੇਰ ਮੈਂ ਉਸ ਸੇਲਿਕ ਮਿੰਦਰ ਸਾਹਿਬ ਨੂੰ ਉਦੋਂ ਵੀ ਮੌਕੇ ਦੇ ਸਦਿਆ ਪੀ ਡਬਲਯੂ ਡੀ ਵਾਲੰਡੀ ਸਾਹਿਬ ਨੂੰ ਉਸੇ ਵੇਲੇ ਲਾਈਨ ਤੇ ਬਾ ਇੱਥੇ ਖਲੋਤੇ ਆਈ ਪੀ ਇਹਨੂੰ ਚਲਾਓ ਜੀ 24 ਘੰਟਿਆਂ ਜੋ ਮਰਜ਼ੀ ਕਰੋ ਉਹ ਉਹਨਾਂ ਨੇ ਚਲਾਤੀਆ ਆ ਗੁਪਤਾਲੀਆਂ ਵੀ ਚਲਾਤੀਆ ਸਾਧੀਆਂ ਚਲਾ ਦਿੰਦੇ ਪਰ ਅੱਜ ਮੈਂ ਤਾਂ ਅਹਲੇ ਆਇਆ ਸੀਗਾ ਕਿ ਦੇਖੀਏ ਕਿ ਕਿੰਨਾ ਗਿਆਨ ਹੁੰਦਾ ਕਿੰਨਾ ਕਿ ਨਹੀਂ ਹੁੰਦਾ ਅਜੇ ਵੀ ਚੰਨਨ ਘਟਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਹੋਰ ਲਾਈਟਾਂ ਲਾਓ ਫਲੱਡ ਲਾਈਟਾਂ ਜਿਹੜੀਆਂ ਨਾ ਉਹ ਲਾਓ ਤੁਸੀਂ ਜਿਹਦੇ ਨਾਲ ਇੱਥੇ ਚੰਨ ਨਹੀਂ ਚੰਨਨ ਹੋਵੇ ਸਭ ਨੇ ਕਿਹਾ ਉਹ ਵੀ ਆਪਾਂ ਲਾ ਦਾਂ ਠੀਕ ਹੈ ਤਾਂ ਹਾਂ ਧੰਨਵਾਦ ਨਨ ਕੁਲਦੀਪ ਸਿੰਘ ਧਾਰੀਵਾਲ ਜਿਨ੍ਹਾਂ ਵੱਲੋਂ ਖੁਦ ਸਾਚਕਾਂਸੀ ਤੇਰ ਬਾਸਾ ਜੀ ਨਤਮਸਤਕ ਹੋ ਕੇ ਗੁਰੂ ਦਾ ਜੇ ਜੋ ਤੇ ਲਾਈਟਿੰਗ ਸੀਗੀ ਉਹਨੂੰ ਬੰਦ ਜਿਹੜਾ ਹੈ ਜੋ ਚਾਲੂ ਜਿਹੜਾ ਹੈ ਉਹ ਦੁਬਾਰਾ ਕਰਵਾਏਗਾ ਕਿਉਂਕਿ ਜਦੋਂ ਅਮਨ ਰੋੜਾ ਇੱਥੇ ਪਹੁੰਚੇ ਸਨ ਤੇ ਉਸ ਵੇਲੇ ਬਹੁਤ ਸਾਰੀਆਂ ਦਿੱਕਤਾਂ ਦਾ ਜਾ ਸੀਗਾ ਸਾਹਮਣਾ ਕਰਨਾ ਪਿਆ ਸੀ ਲੇਕਿਨ ਕਿਤਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਖੁਦ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਨੇ ਉੱਥੇ ਪਹੁੰਚੇ ਨੇ ਅਤੇ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਹੈ ਜੋ ਸੱਚਖੰਡਿ ਦਰਬਾਰ ਸਾਹਿਬ ਹੈ ਉਹਦੀਆਂ ਲਾਈਟਿੰਗ ਜਿਹੜੀਆਂ ਨੇ ਉਹ ਸ਼ੁਰੂ ਕਰਵਾਈਆਂ ਗਈਆਂ ਤਾਂ ਜੋ ਕਿ ਆਮ ਸਲਾਹਨੀਆਂ ਨੂੰ ਜਿਹੜਾ ਹੈ ਉਹ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਮੈਂ ਜਨਾ ਗੁਰਪ੍ਰੀਤ ਸਿੰਘ ਤਾਂ ਅਨਮਿਊਟ ਅਮਰਸਾ ਸਾਹਿਬ